ਘਰ ਦੇ ਵਿੱਚੋਂ ਜੇਕਰ ਛੋਟੀਆਂ ਛੋਟੀਆਂ ਬਿਮਾਰੀਆਂ ਨੂੰ ਖਤਮ ਕਰਨਾ ਚਾਹੁੰਦੇ, ਜਿਵੇਂ ਕਿ ਸੁਸਤੀ, ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ, ਅਜਿਹੀਆਂ ਛੋਟੀਆਂ ਛੋਟੀਆਂ ਬਿਮਾਰੀਆਂ ਆਪਣੇ ਬੱਚਿਆਂ ਨੂੰ ਜਾਂ ਆਪਾਂ ਨੂੰ ਹੁੰਦੀਆਂ ਨੇ, ਇਹ ਚੀਜ਼ ਇੱਕ ਹਫ਼ਤਾ ਆਪ ਖਾ ਲਓ, ਨਾਲੇ ਆਪਣੇ ਬੱਚਿਆਂ ਨੂੰ ਖਵਾ ਦਿਓ, ਫਿਰ ਰਿਜ਼ਲਟ ਦੇਖ ਲਓ, ਤੁਹਾਨੂੰ ਆਪ ਨੂੰ ਖੁਦ ਪਤਾ ਲੱਗ ਜੂਗਾ। ਮੰਨ ਲਓ ਕਿ ਇੱਕ ਆਪਾਂ ਅਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜਿਨ੍ਹਾਂ 'ਤੇ ਆਪਾਂ ਗੌਰ ਨਹੀਂ ਕਰਦੇ, ਨਾ ਉਹਨਾਂ ਦੀ ਦਵਾਈ ਲਿਆਉਂਦੇ, ਕਿਉਂਕਿ ਉਹ ਹੁੰਦੀਆਂ ਛੋਟੀਆਂ ਨੇ ਪਰ ਉਹ ਬਾਅਦ 'ਚੋਂ ਵੱਡੀਆਂ ਬਣਦੀਆਂ ਨੇ, ਫਿਰ ਆਪਾਂ ਗੌਰ ਕਰਦੇ ਹਾਂ। ਹੁਣ ਜਿਵੇਂ ਨੀਂਦ ਨਾ ਆਉਣਾ, ਇਹ ਮਤਲਬ ਕਿ ਹੁਣ ਤਾਂ ਆਮ ਜਿਹੀ ਲੱਗਦੀ ਆਪਾਂ ਨੂੰ, ਪਰ ਅੱਗੇ ਇਹਦੇ ਕਰਕੇ ਡਿਪਰੈਸ਼ਨ ਵਗੈਰਾ ਹੁੰਦੇ ਨੇ ਜਿਹੜੇ, ਉਹ ਵੱਡੀਆਂ ਬਿਮਾਰੀਆਂ ਹੁੰਦੀਆਂ ਨੇ ਉਹ। ਅਤੇ ਉਹਦਾ ਹੱਲ ਇਹ ਚੀਜ਼ ਕਰਨਾ ਤੁਸੀਂ ਨੇ, ਇੱਕ ਅਨਾਰ ਲੈਣਾ, ਅਨਾਰ ਨੂੰ ਆਟੇ ਦੇ ਆਟਾ ਗੁੰਨ ਕੇ ਆਟੇ ਦੇ ਵਿੱਚ ਬੰਦ ਕਰ ਦਿਓ। ਆਟੇ ਦੇ ਵਿੱਚ ਬੰਦ ਕਰਨ ਦਾ ਰੀਜਨ ਕੀ ਆ? ਆਪਾਂ ਇਹਨੂੰ ਗੈਸ 'ਤੇ ਭੁੰਨਣਾ। ਜੇਕਰ ਅੱਗ 'ਤੇ ਭੁੰਨੋਗੇ ਤਾਂ ਵੀ ਮਤਲਬ ਕਿ ਆਟਾ ਲਾ ਦਿਓ, ਕਿਉਂਕਿ ਨਹੀਂ ਫਿਰ ਅਨਾਰ ਜ਼ਿਆਦਾ ਖਰਾਬ ਹੋ ਜਾਂਦਾ। ਇਸ ਕਰਕੇ ਆਲੇ ਦੁਆਲੇ ਉਹਦੇ ਆਟਾ ਜ਼ਰੂਰ ਲਾ ਦਿਓ, ਫਿਰ ਉਹਨੂੰ ਭੁੰਨਿਓ। ਭੁੰਨਿਓ ਕਾਸੇ ਮਰਜ਼ੀ 'ਤੇ, ਕਿਉਂਕਿ ਗੈਸ 'ਤੇ ਹੁਣ ਜਿਵੇਂ ਕਰ ਆਟਾ ਲਾ ਤਾ ਫਿਰ ਕੋਈ ਚੱਕਰ ਨਹੀਂ। ਜੇਕਰ ਤੁਸੀਂ ਆਟਾ ਲਾ ਕੇ ਗੈਸ 'ਤੇ ਭੁੰਨੋ ਫਿਰ ਕੋਈ ਪ੍ਰੋਬਲਮ ਨਹੀਂ। ਜੇਕਰ ਹਾਂ ਮਤਲਬ ਕਿ ਤੁਸੀਂ ਆਟਾ ਨਹੀਂ ਲਾ ਰਿਹਾ, ਫਿਰ ਤੁਹਾਨੂੰ ਮਤਲਬ ਕਿ ਅੱਗ 'ਤੇ ਭੁੰਨਣਾ ਪਊਗਾ, ਉਹ 'ਤੇ ਵੀ ਐਂ ਆ ਵੀ ਅਨਾਰ ਖਣਾ ਖਰਾਬ ਨਾ ਹੋ ਜੇ। ਅਤੇ ਇਹ ਆਪਣੇ ਬੱਚਿਆਂ ਨੂੰ ਵੀ ਖਵਾ ਸਕਦੇ ਹੋ, ਆਪ ਵੀ ਖਾ ਸਕਦੇ ਹੋ, ਬਜ਼ੁਰਗ ਵੀ ਖਾ ਸਕਦੇ ਆ, ਹਰ ਇੱਕ ਬੰਦਾ ਇਹਨੂੰ ਖਾ ਸਕਦਾ। ਇੱਕ ਹਫ਼ਤਾ ਖਾ ਲਿਆ ਇਹਨੂੰ। ਅਤੇ ਮੰਨ ਕੇ ਆਪਾਂ ਜਿਵੇਂ ਕਿਹਾ ਸੀ ਪਹਿਲਾਂ, ਇੱਕ ਤਾਂ ਜਿਵੇਂ ਸਭ ਤੋਂ ਵੱਡੀ ਬਿਮਾਰੀ ਇੱਕ ਭੁੱਖ ਨਹੀਂ ਲੱਗਦੀ। ਭੁੱਖ ਨਾ ਲੱਗੂਗੀ ਤਾਂ ਅੱਗੇ ਤੁਹਾਨੂੰ ਪਤਾ ਹੀ ਹੈ ਫਿਰ, ਇੱਕ ਜ ਆਪਣੇ ਸਰੀਰ 'ਚ ਜਦੋਂ ਫੂਡ ਹੀ ਨਹੀਂ ਗਿਆ ਫਿਰ ਕੀ ਹੋਊਗਾ। ਅਤੇ ਇੱਕ ਸੁਸਤੀ। ਆਪਣੇ ਕੀ ਕਰਦੇ ਆ, ਸਵੇਰੇ ਉੱਠਦੇ ਆ ਸੱਤ ਅੱਠ ਵਜੇ ਲਾ ਲਓ, ਸਵੇਰੇ ਉੱਠਦੇ ਆ ਦਸ ਗਿਆਰਾਂ, ਗਿਆਰਾਂ ਸਾਢੇ ਗਿਆਰਾਂ, ਬਾਰਾਂ ਵਜੇ ਵਜੇ ਤੱਕ ਰੋਟੀ ਖਾ ਲੈਂਦੇ ਆ। ਪਹਿਲਾਂ ਖਾ ਲੈਂਦੇ, ਸਮਝ ਲਓ ਵੀ ਗਿਆਰਾਂ ਬਾਰਾਂ ਵਜੇ ਨੂੰ ਦੁਬਾਰੇ ਸੋ ਜਾਂਦੇ ਆ। ਉਹ ਇੱਕ ਕਮਜ਼ੋਰੀ ਦੀ ਨਿਸ਼ਾਨੀ ਹੈ ਵੀ ਕਮਜ਼ੋਰੀ ਹੁੰਦੀ ਹੈ, ਸੁਸਤੀ ਪੈਂਦੀ ਹੈ, ਉਹਦੀ ਸੋ ਜਾਂਦੇ ਨੇ ਉਹ। ਅਤੇ ਇਹ ਮੰਨ ਕੇ ਦੁਪਹਿਰੇ ਸੋਣਾ ਕੋਈ ਮਾੜਾ ਨਹੀਂ, ਪਰ ਐਂ ਨਹੀਂ ਹੈਗਾ ਵੀ ਸਵੇਰੇ ਉੱਠਣ ਸਾਰ ਆਪਾਂ ਦੁਬਾਰੇ ਪੈ ਗਏ। ਦੁਪਹਿਰੇ ਪੈਣਾ ਵੀ ਵੀਹ ਮਿੰਟ ਤੀਹ ਮਿੰਟ ਪਊ, ਪਰ ਐਂ ਨਹੀਂ ਵੀ ਦੁਪਹਿਰੇ ਵੀ ਤੁਸੀਂ ਚਾਰ ਪੰਜ ਘੰਟੇ ਪਏ ਰਹੇ, ਸ਼ਾਮ ਨੂੰ ਮਤਲਬ ਰਾਤ ਨੂੰ ਪਏ ਨੇ ਤੁਸੀਂ ਅੱਠ ਨੌ ਘੰਟੇ, ਫਿਰ ਉਹਦੇ ਨਾਲ ਤੁਹਾਨੂੰ ਬਿਮਾਰੀਆਂ ਹੀ ਹੋਣੀਆਂ ਨੇ। ਇਹ ਚੀਜ਼ ਖਾ ਕੇ ਦੇਖ ਲਿਓ ਹਫ਼ਤਾ, ਤੁਹਾਨੂੰ ਪਤਾ ਲੱਗ ਜੂ, ਰਿਜ਼ਲਟ ਤੁਹਾਨੂੰ ਪਤਾ ਲੱਗ ਜਾਣਗੇ। ਤੁਸੀਂ ਆਪ ਖੁਦ ਕਹੋਗੇ ਵੀ ਸਾਡੇ 'ਚ ਅਲੱਗ ਹੀ ਇੱਕ ਐਨਰਜੀ ਹੈ, ਭੁੱਖ ਵੀ ਵਧੀਆ ਲੱਗਣ ਲੱਗ ਜਾਣਗੇ ਅਤੇ ਸੁਸਤੀ ਵੀ ਚੱਕ ਦੇਣਗੇ। ਇਹਨੂੰ ਤੁਸੀਂ ਘੱਟੋ ਘੱਟ ਐਂ ਲਾ ਲਓ ਵੀ ਵੀਹ ਪੱਚੀ ਮਿੰਟ ਤੁਸੀਂ ਅੱਗ 'ਤੇ ਭੁੰਨਣਾ। ਅੱਗ 'ਤੇ ਭੁੰਨਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵਧੀਆ ਜਿਹੜਾ ਆਲੇ ਦੁਆਲੇ ਵਾਲਾ ਆਟਾ ਪੂਰਾ ਕਰੜਾ ਹੋ ਜਾਊਗਾ। ਇੰਨਾ ਕੁ ਭੁੰਨਣਾ ਵੀ ਪੂਰਾ ਕਰੜਾ ਹੋ ਗਿਆ, ਜਦੋਂ ਉਹ ਵਿੱਚੋਂ ਵੀ ਕਰੜਾ ਹੋ ਜਾਊਗਾ ਉਹ, ਵੀ ਇੰਨਾ ਜ਼ਿਆਦਾ ਭੁੰਨਣਾ। ਫਿਰ ਆਪਾਂ ਇਹਨੂੰ ਕੱਟ ਕੇ ਵਿੱਚੋਂ ਅਨਾਰ ਹੈ ਜਿਹੜਾ ਕੱਢ ਲੈਣਾ। ਅਤੇ ਹੁਣ ਇਹਨੂੰ ਨੋਟ ਕਰ ਲਿਓ ਵੀ ਖਾਣਾ ਕਿਵੇਂ। ਇੱਕ ਅਨਾਰ ਇੱਕ ਜਣੇ ਨੇ ਕਦੇ ਵੀ ਨਹੀਂ ਖਾਣਾ, ਇੱਕ ਅਨਾਰ ਨੂੰ ਦੋ ਜਣੇ ਖਾ ਸਕਦੇ ਨੇ, ਕੱਟ ਕੇ ਆਪਣੇ ਪੀਸ ਦੋ ਜਣੇ ਖਾ ਲਓ। ਅਤੇ ਇਹ ਚੀਜ਼ ਮਤਲਬ ਤੁਸੀਂ ਸਾਰੇ ਆਪਣੀ ਫੈਮਿਲੀ ਨੂੰ ਖਵਾ ਸਕਦੇ ਹੋ, ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਜੇਕਰ ਤੁਸੀਂ ਫਾਇਦੇ ਲੈਣਾ ਚਾਹੁੰਦੇ ਹੋ। ਇੱਕ ਚੀਜ਼ ਸਭ ਤੋਂ ਵਧੀਆ ਚੀਜ਼ ਹੁੰਦੀ ਹੈ ਨਾਈਟ੍ਰਿਕ ਆਕਸਾਈਡ, ਉਹ ਜਿਹੜੀ ਤੁਹਾਡੀ ਮਤਲਬ ਸਰੀਰ ਦੀ ਅਸਲ ਕਮਜ਼ੋਰੀ ਹੁੰਦੀ ਹੈ ਨਾ, ਉਹਨੂੰ ਚੱਕਦਾ ਨਾਈਟ੍ਰਿਕ ਆਕਸਾਈਡ, ਉਹ ਚੀਜ਼ 'ਚ ਸਭ ਤੋਂ ਵਧੀਆ ਚੀਜ਼ ਹੈ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਪੇਜ ਨੂੰ ਫੋਲੋ ਕਰ ਲਿਓ ਬਾਈ।